ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੜੀ ਦੇ ਕਿੰਨੇ ਆਉਂਦੇ ਦਿਹਾੜੀ
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਸ਼ਿਕਾਰ ਮਾਸੀਆਂ, ਤਹਿਸੀਲ
ਆ ਗਾਵਾਂ ਹੁਣ ਦੂਜਾ ਆਏ ਮਹਿੰਦਰਾ ਗੱਡੀ ਲੈ।
ਅੱਛਾ, ਇਹ ਸਵੇਰ ਦੀਆਂ ਆਈਆਂ ਨੇ।
ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜੋਬਨ ਵੀਰ ਕੋਲ ਆਪਾਂ ਆਏ ਆ।
ਤੇ ਹੁਣ ਮੈਂ ਤੁਹਾਨੂੰ ਨਹੀਂ ਵੇਚੀ ਗਾਵਾਂ ਵੇਚਣ ਡੀਆਂ, ਵੀਡੀਓ ਕਰਦੇ ਆ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ ਵਾ ਤੇ ਇੱਕ ਗੱਭਣ ਆ।
ਉਹ ਲੈ ਜਾਓ, ਵੱਛੀ ਬਹੁਤ ਚੰਗੀ, ਮਗਰ ਬੱਚਾ ਰਾਤ ਸੂਈ ਹੈ ਜੀ।
ਭੈਣ ਜਾਂ ਬੱਚਿਆਂ ਵਾਲੀਆਂ।
ਦੋਵੇਂ।
ਤੇ ਇਹਦੇ ਮਗਰ ਵੱਛੀ ਬੜੀ ਖੂਬਸੂਰਤ ਆ, ਦੇਖ ਸਕਦੇ ਜੇ, ਚੰਗੇ ਟੀਕੇ ਦੀ ਵੱਛੀ ਆ ਮਗਰ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਕਿਰਪਾ ਮਾਲਕ ਦੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੇ।
ਹਾਂਜੀ ਹਾਂਜੀ ਵੀਰ ਜੀ, ਮਾਲ ਆਉਂਦਾ ਜਾਂਦਾ ਹੀ।
ਵੇਚ ਗਿਆ ਮਾਲ ਉਦਣ ਵਾਲਾ ਫਿਰ?
ਹੁਣ ਵੀ ਤਿੰਨ ਗਾਵਾਂ ਵੇਚੀਆਂ ਸਵੇਰੇ ਆਪਾਂ, ਛੇ ਹੀ ਗਾਵਾਂ, ਇਹੋ ਤਿੰਨ ਰਹਿ ਗਈਆਂ ਆਪਣੇ ਕੋਲ।
ਅੱਛਾ, ਠੀਕ ਹੈ,
ਆਹ ਗਾਂ ਤੇ ਹੁਣੇ ਤੁਹਾਡੇ ਅੱਗੇ ਲਾਈ ਤੇ ਉਹ 2 ਘੰਟੇ ਪਹਿਲਾਂ ਆਈਆਂ।
ਠੀਕ ਆ।
ਹਾਂਜੀ ਹਾਂਜੀ।
ਤੇ ਉਦਣ ਵਾਲੇ ਕੱਟੇ ਹੀ ਵਿਕ ਗਏ ਫਿਰ?
ਉਹ ਵੀ ਵੇਚ ਗਿਆ ਵੀਰ ਜੀ, ਇੱਕੋ ਹੀ ਰਹਿ ਗਿਆ ਵਾ ਕੱਟਾ।
ਅੱਛਾ
ਹਾਂ, ਤੇ ਉਹ ਕਿਸੇ ਨੇ ਸਾਈ ਪਾਈ 500 ਰੁਪਈਆ, ਲੈਣੇ ਨਹੀਂ ਆਏ ਹਜੇ।
ਅੱਛਾ, ਮਤਲਬ ਸਾਰਾ ਵੇਚਤਾ ਕਿ ਮਾਲ ਉਦਣ ਵੀ।
ਹਾਂਜੀ ਹਾਂਜੀ ਹਾਂਜੀ, ਮਾਲ ਵੇਚ ਗਿਆ ਸਾਰਾ ਹੀ।
ਤੇ ਅੱਜ ਵੀ ਭਾਅ ਜਾਇਜ਼ ਜੀ?
ਅੱਜ ਵੀਰ ਜੀ ਤੁਹਾਨੂੰ ਪਤਾ ਰੇਟ ਆਪਣੇ ਨਾਰਮਲ ਹੀ ਹੁੰਦੇ ਆ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਨਾਂ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਵੀਰ ਜੀ ਜੋਬਨਪ੍ਰੀਤ ਸਿੰਘ ਜੀ, ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 8195020851।
ਠੀਕ ਆ। ਤੇ ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਤੇ ਹੀ ਹੈ ਜਿਹੜੀ।
ਹਾਂਜੀ ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਜੀ ਇਹਨੂੰ ਸੂਈ ਨੂੰ?
ਇਹ ਵੀਰ ਜੀ ਅੱਜ ਰਾਤ ਸੂਈ ਕੋ 12-1 ਵਜੇ।
ਅੱਛਾ, ਜੇਰ ਜੂਰ ਪਾ ਦੇ ਨੇ ਪ੍ਰੋਪਰ?
ਹਾਂਜੀ ਹਾਂਜੀ। ਤੇ ਸਵੇਰੇ ਮਨੇਰੇ ਨੇ 4-5 ਵਜੇ ਜੇਰ ਸੁੱਟੀ।
ਅੱਛਾ,
ਹਾਂਜੀ ਹਾਂਜੀ। ਇਹ ਰਾਤੀ ਗਾਂ ਲਈ ਤੇ ਉਦੋਂ ਗੱਭਣ ਹੀ ਗਾਂ, ਮੁੜ ਕੇ ਉਹਨਾਂ ਘਰ ਸੂਪੀ ਗਾਂ।
ਠੀਕ ਆ।
ਹਾਂਜੀ।
ਤੇ ਮਗਰ ਵੱਛੀ ਬੜੀ ਖੂਬਸੂਰਤ ਆ ਗਈ ਨੇ।
ਮਗਰ ਵੱਛਾ ਜੀ।
ਅੱਛਾ, ਵੱਛਾ ਆ।
ਹਾਂਜੀ ਹਾਂਜੀ, ਵੱਛਾ ਜੀ।
ਠੀਕ ਠੀਕ ਆ, ਲੱਗਿਆ ਘਰੇ ਵੱਛੀ ਆ।
ਨਹੀਂ ਨਹੀਂ, ਵੱਛਾ ਜੀ ਮਗਰ।
ਠੀਕ ਆ, ਚਲੋ ਫਿਰ ਤੋਰ ਦਿਓ ਇੱਕ ਵਾਰੀ ਇਹਨੂੰ।
ਤੋਰ ਸੈਲ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਭਾਜੀ ਘਰ ਵਾਲੇ ਕਹਿੰਦੇ ਆਪਾਂ 20ਲੀਟਰ ਚੋਇਆ ਥੱਲੋਂ ਇਹਦੇ।
ਅੱਛਾ,
ਹਾਂਜੀ, ਬਾਕੀ ਦਊਗੀ ਵੱਛੀ ਬਹੁਤ ਚੰਗੀ ਆ, ਹੁਣ ਤੇ ਚੋ ਚੋ ਦਿੱਤੀ ਹੈ। ਚੱਲ ਪੁੱਤ ਓਏ।
ਹਲੇ ਇੱਕੋ ਹੀ ਚਵਾਈ ਹੋਈ ਆ ਇਹਦੀ। ਤੇ ਥੱਲਿਓਂ ਚੰਗੀ ਭਰੀ ਆ।
ਥੱਲੇ ਵੇਖੋ, ਮੁੰਡਾ ਹਾਣੀ ਮਾਰਿਆ। ਲੰਮੀ ਤੋਰ ਦੇ ਸਰ।
ਆ ਜਾ, ਲੈ ਆਓ। ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ?
ਵੀਰ ਜੀ ਇਹੋ ਜਿਹੀ ਗਾਂ ਦਾ 70-75 ਕਰੀ ਜਾਂਦੇ ਮੁੱਲ, ਤੁਸੀਂ ਵੀਡੀਓ ਬਣਾਉਂਦੇ ਜੀ, ਪਰ ਆਪਾਂ ਨਹੀਂ ਕਰਦੇ।
ਹਾਂਜੀ ਹਾਂਜੀ।
ਅਸੀਂ ਹਾਂ ਨਾ 55,000 ਦੀ ਵੱਛੀ ਦੇ ਦਾਂਗੇ,
ਕਿੰਨੇ ਦੇ ਵਿੱਚ ਮਾਨ ਕਰ ਦੋਗੇ?
2000 ਛੋਟ ਕਰਾਂਗੇ, 53,000 ਦੀ।
ਅੱਛਾ, ਤੇ ਆਹ ਥਣ ਥੁਣ ਲਾਗੇ ਤੋਂ ਦੇਖ ਸਕਦੇ, ਮਿਲਕ ਵੇਨ ਵੀ
ਬਾਕੀ ਦਿੰਦਾ ਨਹੀਂ ਸਾਲ। ਥੱਲੇ ਬਹਿ ਕੇ ਧਾਰਾ ਮਾਰ ਕੇ ਵਿਖਾ ਵੱਛੀ ਦੇ। ਬਹਿ ਜਾ ਬਹਿ ਜਾ, ਉਹ ਜਿਹੜੀ
ਆ ਦੇਖ।
ਚੰਗੀ ਨਿਆਣਾ ਅਜੇ ਕਰਾਂ।
ਆਹ ਦੇਖ ਸਕਦੇ ਜੇ, ਬੋਲਾ ਹੀ ਆ ਜਿਹੜਾ ਬਿਲਕੁਲ।
ਗਾਂ ਮੰਨੀ ਬੜਾ ਦੁੱਧ ਚੰਗਾ ਕੱਢੂਗੀ, ਥਣ ਬੜਾ ਚੰਗਾ।
ਬਾਕੀ ਇਹ ਆ ਵੀ ਹੈਗੀ ਸੀਲਸ ਲੱਗ ਗਿਆ। ਠੀਕ ਹੈ ਜੀ। ਤੇ ਹੁਣ ਆ ਗੱਬਨ ਜੇ?
ਹਾਂਜੀ, ਇਹ ਗੱਭਣ ਜੇ ਵੱਛੀ ਸਾਹੀਵਾਲ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ, ਇਹਨੇ ਦੁੱਧ ਘਰ ਵਾਲੇ ਕਹਿੰਦੇ ਵੀ 15 ਕਿਲੋ ਚੋਇਆ ਪਹਿਲੇ ਸੂਏ, ਐਰਕਾ ਦੂਜੇ ਸੂਏ ਸੂਣੀ ਹੈ।
ਠੀਕ ਆ। ਤੇ ਯਾਰ ਕੀ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ ਹਾਂਜੀ। ਐਰਕਾ ਵੱਛੀ 16 ਕਿਲੋ ਦਊਗੀ, ਚਲੋ ਤੁਸੀਂ 15 ਹੀ ਲਾਓ।
ਤੋਰ ਦਈਏ ਫਿਰ ਇਹਨੂੰ ਵੀ।
ਹਾਂਜੀ, ਤੋਰ ਕੇ ਵਿਖਾ ਸਕਦਾ।
ਇਹ ਕੋਈ 5-7 ਦਿਨ ਲੈ ਜਾਊਗੀ ਅਜੇ ਸੂਣ ਚ।
ਬਹੁਤ ਠੰਡੀ ਧੀਰੀ ਵੱਛੀ, ਕੈਮਰੇ ਤੋਂ ਡਰਦੀ ਸਹਿਲ, ਥੱਲੇ ਬਹਿ ਕੇ ਵਿਖਾ ਦੀ ਵੱਛੀ ਦੇ।
ਅੱਜ ਲੈ ਆਓ।
ਬਸ ਪਤਾ ਹੀ।
ਅੱਛਾ ਅੱਛਾ, ਆ ਪਤਾ ਮੈਨੂੰ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਭਾਵੇਂ 55 50 ਕਰਾ ਲਓ, 45,000 ਦੀ ਵੱਛੀ ਦੇ ਦਾਂਗੇ।
ਅੱਛਾ, 45,000 ਦੀ।
ਹਾਂਜੀ
ਤੇ ਚਲੋ ਵਿੱਚੋਂ ਛੋਟ ਛਾਟ ਮੌਕੇ ਤੇ ਹੋਰ ਕਰ ਦੋਗੇ।
ਹਾਂਜੀ, 2000 ਛੋਟ ਕਰ ਦਾਂਗੇ, 43 ਦੀ ਵੱਛੀ ਹਾਂ ਨਾ ਹੀ ਹੋਣੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਇੱਕ ਆ ਵੀ ਸੂਈ ਸਵਾਈ ਜੇ?
ਹਾਂਜੀ, ਇਹ ਵੀ ਸੂਈ ਹੈ।
ਤੇ ਇਹਦੇ ਮਗਰ ਕੀ ਜੇ?
ਇਹਦੇ ਮਗਰ ਵੀ ਵੱਛਾ ਹੈ।
ਇਹਦੇ ਮਗਰ ਵੀ ਵੱਛਾ ਹੀ ਆ ਜਿਹੜਾ।
ਆ ਨਾਰੂ ਲੱਥ ਗਿਆ ਜੀ, ਡਿੱਗਾ ਜੀ।
ਆਹ ਨਾੜੂ ਵੱਛੇ ਦਾ ਪਿਆ ਜੇ ਲਾਗੇ ਸਾਈਡ ਤੇ। ਤੇ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹ ਪਰਸੋਂ ਦੀ ਸੂਈ ਹੈ ਰਾਤ ਦੀ।
ਅੱਛਾ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਇਹਦੇ ਥੱਲੇ 10 ਕੁ ਕਿਲੋ ਆ, ਤੁਸੀਂ 9 ਲਾਓ, 10 ਕਿਲੋ ਤਾਂ ਬੋਲਾ ਹੈਗਾ।
ਤੋਰ ਦੋ ਫਿਰ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਹਾਂਜੀ, ਖੋਲ ਕੇ। ਦੁੱਧ 13-14 ਕਿਲੋ ਦਊਗੀ ਵੱਛੀ ਰਮਾਨ ਨਾਲ।
ਠੀਕ ਹੈ ਜੀ।
ਹਾਂਜੀ, ਇਹ ਜੀ ਵੀਡੀਓ ਬਣਾ ਦੋਗੇ ਨਾ ਥੱਲੇ ਹਾਂ।
ਅੱਜ ਲੈ ਆਓ।
ਤੇ ਇਹਦਾ ਫਿਰ ਕਿੰਨਾ ਕੁ ਮੁੱਲ ਰੱਖੀਏ?
ਇਹਦਾ ਮੁੱਲ ਵੀਰ ਜੀ ਭਾਵੇਂ 50 ਕਰਾ ਲਓ, ਭਾਵੇਂ 55, 45,000 ਦੀ ਦੇ ਦਈਏ ਵੀ।
45,000 ਦੀ। ਕਿ ਵਿੱਚੋਂ ਕਰਦੀ ਕਮਾਨ ਤਨ?
ਹਾਂਜੀ, ਇਹ 42,000 ਦੀ ਦੇ ਦਾਂਗੇ।
ਅੱਛਾ, ਠੀਕ ਹੈ, ਬਾਕੀ ਚਲੋ
ਹਾਂਜੀ, ਕੋਈ ਦੂਰੋਂ ਆਏਗਾ ਛੋਟ ਕਰ ਦਾਂਗੇ, ਪੂਰੇ 40 ਦੀ ਦੇ ਦਾਂਗੇ ਬਾਈ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬਸ ਵਧੀਆ ਵੀਰ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਕੋਈ ਵੀਰ ਇਹ ਆ ਵੀ ਇੱਥੋਂ ਆਪਣੀ ਤਸੱਲੀ
ਇੱਥੇ ਆਣ ਕੇ ਉਹ ਸੂਈ ਆ, ਉਹ ਧਾਰਾਂ ਹੀ ਮਾਰਨੀਆਂ ਜੇ ਵੀਰ ਜੀ, ਰਾਤ ਤੇ ਸੂਈ ਆ।
ਹਾਂਜੀ ਹਾਂਜੀ ਹਾਂਜੀ।
ਇਹ ਚੋ ਕੇ ਲੈ ਜੇ, ਉਹ ਪਾਸ ਕਰ ਲੇਗਾ ਕਿ ਨਹੀਂ। ਹਾਂਜੀ।
ਆਹ ਦੋਵੇਂ ਆਪਣੀਆਂ ਕੋਈ ਵੀਰ ਪਾਸ ਕਰਕੇ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਵੇਖ ਚਾਖ ਕੇ ਲੈ ਜੇ ਤੇ ਉਹਦੀ ਆਪਣੀ ਦੋ ਟਾਈਮ ਚਵਾਈ ਕਰ ਲੇ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਤੁਸੀਂ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦਣਾ।